ਸੰਗਤ ਜੀ, ਗੁਰਸਿੱਖੀ ਦੀ ਨੀਂਹ ਹੈ ਗੁਰੂ ਤੇ ਭਰੋਸਾ, ਵਿਸ਼ਵਾਸ, ਸ਼ਰਧਾ। ਗੁਰੂ ਤੋਂ ਭਰੋਸਾ ਗਿਆ, ਸਿੱਖੀ ਗਈ। ਇਸੇ ਪ੍ਰਕਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਮੇਰੇ ਦੂਜੇ ਪਾਤਸ਼ਾਹ, ਉਹਨਾਂ ਦੇ ਜੀਵਨ ਵਿੱਚੋਂ ਇੱਕ ਪ੍ਰਮਾਣ ਆਉਂਦਾ ਹੈ ਕਿ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਖਡੂਰ ਸਾਹਿਬ ਦੀ ਧਰਤੀ ਤੇ ਜਦੋਂ ਸਤਿਗੁਰੂ ਜੀ ਜੋਤ ਜਗਾ ਰਹੇ ਸਨ, ਉਦੋਂ ਇੱਕ ਸਿੱਖ ਰਹਿੰਦਾ ਸੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਬੜੀ ਮਾੜੀ ਆਦਤ ਪਈ ਹੋਈ ਸੀ। ਭਾਵੇਂ ਲਿਬਾਸ ਇਹਦਾ ਸਿੱਖਾਂ ਵਾਲਾ ਸੀ, ਪਰ ਸੁਭਾਅ ਸੀ ਜਿਹੜਾ ਉਹ ਸਿੱਖਾਂ ਵਾਲਾ ਨਹੀਂ ਸੀ, ਕਿਉਂਕਿ ਗੁਰਸਿੱਖ ਦਾ ਸੁਭਾਅ ਹੁੰਦਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਰਹਿਣਾ ਤੇ ਫੇਰ ਗੁਰੂ ਦਰਬਾਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਬਾਣੀ ਪੜ੍ਹਨੀ, ਸੇਵਾ ਕਰਨੀ, ਸਿਮਰਨ ਕਰਨਾ। ਨਾ ਤਾਂ ਇਹਨੇ ਬਾਣੀ ਪੜ੍ਹਨੀ, ਨਾ ਸੇਵਾ ਕਰਨੀ, ਨਾ ਸਿਮਰਨ ਕਰਨਾ। ਸਿੱਖਾਂ ਨੇ ਬਾਬਾ ਬੁੱਢਾ ਜੀ ਸਿਆਣੇ ਗੁਰਸਿੱਖ ਸੀ, ਸੋ ਉਹਨਾਂ ਨੂੰ ਸ਼ਿਕਾਇਤ ਲਾਈ, ਬਾਬਾ ਜੀ ਆਹ ਵੇਖ ਲਓ, ਇਹਨੇ ਨਵਾਂ ਹੀ ਕੰਮ ਫੜਿਆ, ਇਹ ਹਰ ਵੇਲੇ ਸੁੱਤਾ ਹੀ ਰਹਿੰਦਾ, ਦਰਵਾਜ਼ਾ ਖੋਲ੍ਹਦਾ ਆਪਦੀ ਕੋਠੜੀ ਦਾ, ਮੂੰਹ ਹੱਥ ਧੋ ਕੇ ਪ੍ਰਸ਼ਾਦਾ ਪਾਣੀ ਛਕ ਕੇ ਖੀਰ ਖਾ ਕੇ ਤਿੰਨ ਤਿੰਨ ਚਾਰ ਚਾਰ ਬਾਟੇ ਇਹ ਫੇਰ ਸੌਂ ਜਾਂਦਾ। ਬਾਬਾ ਬੁੱਢਾ ਜੀ ਨੇ ਸਮਝਾਇਆ, ਕਹਿੰਦੇ ਭਾਈ ਕੇਵਲ ਲਿਬਾਸ ਧਾਰਨ ਕਰਨ ਨਾਲ ਸਿੱਖੀ ਨਹੀਂ ਹੈ, ਸਿੱਖੀ ਦੀ ਕਰਨੀ ਹੋਇਆ ਕਰਦੀ ਹੈ ਸੇਵਾ, ਸਿਮਰਨ, ਇਹ ਮੂਲ ਸਿਧਾਂਤ ਨੇ। ਤੂੰ ਤਾਂ ਦੋਹਾਂ ਤੋਂ ਹੀ ਵਾਂਝਾ, ਕੋਈ ਵੀ ਸਿਧਾਂਤ ਤੇਰੇ ਨੇੜੇ ਤੇੜੇ ਵੀ ਨਹੀਂ ਹੈ। ਇਸ ਲਈ ਜੇ ਸਿਮਰਨ ਨਹੀਂ ਹੁੰਦਾ ਤਾਂ ਸੇਵਾ ਕਰਿਆ ਕਰ। ਅੱਗੋਂ ਉਹ ਰੁੱਖੇ ਸ਼ਬਦਾਂ ਨਾਲ ਬੋਲਿਆ, ਕਹਿੰਦਾ ਜੀ ਤੁਹਾਡੇ ਕਹੇ ਤੇ ਸੇਵਾ ਨਹੀਂ ਕਰਨੀ, ਨਾ ਸਿਮਰਨ ਕਰਾਂ, ਨਾ ਬਾਣੀ ਪੜ੍ਹਾਂ। ਜੇ ਗੁਰੂ ਸਾਹਿਬ ਜੀ ਆਪ ਆ ਕੇ ਕਹਿਣ ਮੈਨੂੰ ਫੇਰ ਸੇਵਾ ਕਰੂੰ। ਕਹਿੰਦਾ ਬਾਬਾ ਬੁੱਢਾ ਜੀ ਉਹਦੀ ਮੂਰਖਤਾ ਦੇ ਬਚਨ ਸੁਣ ਕੇ ਚੁੱਪ ਕਰ ਗਏ। ਚਲੋ ਖਿਮਾ ਕਰਕੇ ਮਹਾਂਪੁਰਖ ਬਾਬਾ ਬੁੱਢਾ ਜੀ ਅੱਗੇ ਲੰਘ ਗਏ। ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕਹਿਣ ਤੋਂ ਸੰਕੋਚ ਕੀਤਾ, ਜਰ ਗਏ ਉਹਦੀ ਮੂਰਖਤਾ ਵਾਲੀਆਂ ਗੱਲਾਂ।
ਇਸ ਤਰ੍ਹਾਂ ਨਾਲ 6 ਮਹੀਨੇ ਲੰਘ ਗਏ। ਇਹ ਆਪਣੇ ਸੁਭਾਅ ਅਨੁਸਾਰ ਸੁੱਤਾ ਪਿਆ ਰਿਹਾ ਕਰੇ, ਖੀਰ ਖਾ ਕੇ, ਲੰਗਰ ਛਕ ਕੇ। ਇੱਕ ਦਿਨ ਐਸਾ ਆਇਆ, ਲੰਗਰ ਛਕਣ ਲਈ ਨਾ ਸੰਗਤਾਂ ਦੀ ਪੰਗਤ ਲੱਗ ਗਈ। ਸੰਗਤ ਵਿੱਚ ਗੁਰੂ ਜੀ ਦਾ ਆਸਣ ਕੁਦਰਤੀ ਉਸ ਥਾਂ ਤੇ ਲਗਾ ਦਿੱਤਾ ਜਿਸ ਦੇ ਸਾਹਮਣੇ ਵਾਲੀ ਕੋਠੜੀ ਵਿੱਚ ਖੀਰ ਖਾਣ ਵਾਲਾ ਸਿੱਖ ਰਹਿੰਦਾ ਸੀ। ਜਦੋਂ ਸਤਿਗੁਰੂ ਜੀ ਆਪਣੇ ਆਸਣ ਤੇ ਬਿਰਾਜ ਗਏ ਤਾਂ ਸਿਆਣੇ ਸਿੱਖ ਸੰਗਤ ਸਮੇਤ ਉੱਚੀ ਉੱਚੀ ਧੁਨੀ ਦੇ ਵਿੱਚ ਸ਼ਬਦ ਪੜ੍ਹਨ ਲੱਗ ਪਏ, ਸਿਮਰਨ ਕਰਨ ਲੱਗ ਪਏ। ਸ਼ਬਦ ਦੀ ਆਵਾਜ਼ ਸੁਣ ਕੇ ਇਹ ਖੀਰ ਖਾਣ ਵਾਲਾ ਸਿੱਖ ਵੀ ਅੱਖਾਂ ਜੀਆਂ ਮਲਦਾ ਮਲਦਾ, ਉਬਾਸੀਆਂ ਜੀਆਂ ਲੈਂਦਾ ਹੋਇਆ ਸੰਗਤ ਵੱਲ ਤੁਰਿਆ। ਤਾਂ ਸਾਹਮਣੇ ਕੀ ਵੇਖਦਾ, ਸਾਹਮਣੇ ਗੁਰੂ ਸਾਹਿਬ ਜੀ ਬੈਠੇ ਨਜ਼ਰ ਆਏ। ਸਤਿਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਅੰਤਰਜਾਮੀ ਸਤਿਗੁਰੂ ਜੀ ਜਾਣਦੇ ਤਾਂ ਪਹਿਲਾਂ ਤੋਂ ਹੀ ਸੀ ਸਭ ਕੁਝ, ਪਰ ਉਸ ਨੂੰ ਖਿਮਾ ਕਰਦੇ ਰਹੇ। ਉਹ ਜਿਹੜੇ ਬਚਨ ਸੀ ਮਹਾਰਾਜ ਨੇ ਪ੍ਰਗਟ ਨਹੀਂ ਕੀਤੇ। ਅੱਜ ਸੰਗਤ ਵਿੱਚ ਜਦੋਂ ਆ ਕੇ ਪੁੱਛਿਆ, ਸਿੱਖਾ, ਉਹ ਭਾਈ ਤੂੰ ਕਿੱਥੇ ਰਹਿੰਦਾ? ਮਹਾਰਾਜ ਇੱਥੇ ਹੀ ਰਹਿੰਦਾ। ਸੇਵਾ ਕੀ ਕਰਦਾ? ਤਾਂ ਕਹਿੰਦਾ, ਸਤਿਗੁਰੂ ਜੀ 6 ਮਹੀਨੇ ਹੋ ਗਏ ਆਪ ਜੀ ਦੇ ਚਰਨਾਂ ਦੇ ਵਿੱਚ ਰਹਿੰਦੇ ਨੂੰ, ਮੈਨੂੰ ਸਿੱਖਾਂ ਨੇ ਕਿਹਾ ਸੀ ਵੀ ਸੇਵਾ ਕਰਿਆ ਕਰ। ਮਹਾਰਾਜ ਮੈਂ ਆਪ ਜੀ ਦਾ ਆਗਿਆਕਾਰੀ ਸਿੱਖ ਹੈ, ਸੋਡਾ ਆਗਿਆਕਾਰੀ ਸਿੱਖ ਹੈ, ਆ ਜਿਹੜੇ ਸਿੱਖ ਫਿਰਦੇ ਆ ਸਿੱਖਾਂ ਦਾ ਆਗਿਆਕਾਰੀ ਨਹੀਂ ਹਾਂ ਮੈਂ, ਇਸ ਲਈ ਉਹਨਾਂ ਦੇ ਕਹੇ ਤੋਂ ਕੁਝ ਵੀ ਨਹੀਂ ਮਹਾਰਾਜ, ਨਾ ਤਾਂ ਮੈਂ ਕਰਨਾ ਨਾ ਮੈਂ ਕੀਤਾ ਪਹਿਲਾਂ ਕੁਝ। ਆਪ ਜੀ ਕੋਈ ਸੇਵਾ ਦੱਸੀ ਨਹੀਂ, ਇਸ ਲਈ ਮੈਂ ਕੋਈ ਸੇਵਾ ਕੀਤੀ ਨਹੀਂ। ਜਿਵੇਂ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਬੜੇ ਸੋਹਣੇ ਬਚਨ ਕਰਦੇ ਆ, ਕਹਿਣ ਲੱਗਿਓ ਗੁਰਵਾਕ ਕਹੈ ਜਿਮ ਟਹਿਲ ਕਰੋ ਤਿਸ ਕਾਲ ਭਲੇ ਤਿਮ, ਕਹਿਓ ਅਪਰ ਕੋ ਮਾਨੋ ਨਾਹੀ ਯਹ ਨਿਸ਼ਚੈ ਮੇਰੇ ਮਨ ਮਾਹੀ। ਤਾਂ ਸਤਿਗੁਰੂ ਜੀ ਨੇ ਕਿਹਾ, ਸਿੱਖਾ ਤੈਨੂੰ ਹੁਣ ਸੇਵਾ ਕੀ ਦੱਸਾਂ, ਜਦੋਂ ਮੈਂ ਸੇਵਾ ਦੱਸੀ ਸੀ ਕਹਿੰਦਾ ਉਦੋਂ ਤਾਂ ਤੂੰ ਕੀਤੀ ਨਹੀਂ। ਤਾਂ ਸਿੱਖਾਂ ਨੇ, ਉਹ ਜਿਹੜਾ ਖੀਰ ਖਾਣ ਵਾਲਾ ਸਿੱਖ ਸੀ ਉਹ ਕਹਿੰਦਾ, ਮਹਾਰਾਜ ਇਹ ਕਿਵੇਂ ਹੋ ਸਕਦਾ, ਮੈਂ ਇੰਨਾ ਭੁੱਲੜ ਥੋੜ੍ਹੀ ਹਾਂ, ਆਪ ਜੀ ਨੇ ਸੇਵਾ ਦੱਸੀ ਹੋਵੇ ਤੇ ਮੈਂ ਸੇਵਾ ਕਰਾਂ ਨਾ। ਤਾਂ ਸਤਿਗੁਰੂ ਜੀ ਕਹਿੰਦੇ ਸਿੱਖਾਂ ਦੀ ਰਸਨਾ ਉੱਤੇ ਕਹਿੰਦੇ ਸਾਡਾ ਵੱਸ ਹੈ, ਅਸੀਂ ਭੇਜੇ ਸੀ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਉਹਨਾਂ ਦੀ ਰਸਨਾ ਤੇ ਬਹਿ ਕੇ ਅਸੀਂ ਸੇਵਾ ਤੈਨੂੰ ਦੱਸੀ ਤਾਂ ਸੀ, ਪਰ ਤੂੰ ਪ੍ਰਵਾਨ ਹੀ ਨਹੀਂ ਕੀਤੀ, ਕਿਉਂਕਿ ਸਿੱਖਾਂ ਵਿੱਚ ਗੁਰੂ ਵਰਤਦਾ।
ਹੁਣ ਤੂੰ ਕੀ ਸੇਵਾ ਕਰੇਗਾ ਬਈ? ਸੇਵਾ ਕਰਨ ਦਾ ਤੇਰੇ ਕੋਲੇ ਸਮਾਂ ਹੀ ਨਹੀਂ, ਤੇਰੀ ਜ਼ਿੰਦਗੀ ਤਾਂ ਅੱਠ ਪਹਿਰ ਦੀ ਰਹਿ ਗਈ। ਸਤਿਗੁਰੂ ਜੀ ਕਹਿੰਦੇ, ਸਿੱਖਾ, ਜੋ ਵੀ ਮੇਰੇ ਕੋਲ ਆਉਂਦਾ ਹੈ, ਮੈਂ ਉਹਦਾ ਭਲਾ ਕਰਦਾ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਬਿਰਦ ਹੈ। ਸਤਿਗੁਰੂ ਜੀ ਕਹਿੰਦੇ, ਜਦੋਂ ਸਿੱਖ ਹੀ ਭਲਾ ਨਾ ਕਰਾਉਣਾ ਚਾਹੁੰਦਾ ਹੋਵੇ ਤਾਂ ਗੁਰੂ ਕੀ ਕਰ ਸਕਦਾ ਫਿਰ? ਸਤਿਗੁਰੂ ਜੀ ਦੇ ਚਰਨ ਫੜ ਲਏ, ਲੱਗਾ ਬੇਨਤੀਆਂ ਕਰਨ, ਮਹਾਰਾਜ ਮੇਰੇ ਤੇ ਦਇਆ ਕਰੋ, ਦਿਵ ਦ੍ਰਿਸ਼ਟੀ ਕਰੋ ਮਹਾਰਾਜ, ਕਿਰਪਾ ਕਰੋ, ਮੈਨੂੰ ਜਮਾਂ ਦੀਆਂ ਮਾਰਾਂ ਤੋਂ ਬਚਾ ਲਓ ਮਹਾਰਾਜ। ਮਹਾਰਾਜ ਕਹਿੰਦੇ, ਸਿੱਖਾ ਫਿਰ ਇਉਂ ਕਰ, ਬਚਨ ਮੰਨ ਮੇਰਾ। ਇਹਨੇ ਕਾਹਲੀ ਨਾਲ ਕਿਹਾ, ਹਾਂ ਮਹਾਰਾਜ ਦੱਸੋ, ਮੈਂ ਆਪ ਜੀ ਦਾ ਹਰ ਇੱਕ ਬਚਨ ਮੰਨਣ ਲਈ ਤਿਆਰ ਹਾਂ। ਸਤਿਗੁਰੂ ਜੀ ਕਹਿੰਦੇ, ਹੁਣ ਤੇਰੇ ਭਲੇ ਦਾ ਇੱਕੋ ਹੀ ਉਪਾਅ ਹੈ, ਜੰਗਲ ਵਿੱਚ ਜਾ, ਲੱਕੜਾਂ ਇਕੱਠੀਆਂ ਕਰ, ਆਪਣੀ ਚਿਖਾ ਆਪ ਚਿਣ। ਮਹਾਰਾਜ ਕਹਿੰਦੇ, ਆਪ ਹੀ ਉਸ ਨੂੰ ਅੱਗ ਲਾ ਤੇ ਉਹਦੇ ਵਿੱਚ ਭਸਮ ਹੋ ਜਾ। ਮਹਾਰਾਜ ਕਹਿੰਦੇ, ਬਸ ਤੇਰੀ ਕਲਿਆਣ ਇਹਦੇ ਵਿੱਚ ਹੀ ਹੈ, ਜੇ ਤੂੰ ਸਾਡਾ ਬਚਨ ਮੰਨ ਲਏਂ, ਇਹ ਸਾਰਾ ਕਰਮ ਕਰ ਲਏਂ। ਮਹਾਰਾਜ ਕਹਿੰਦੇ, ਤੇਰੇ ਪਰਲੋਕ ਦੇ ਸਵਾਰਨ ਦੀ ਅਸੀਂ ਹਾਮੀ ਓਟਦੇ ਹਾਂ। ਮਹਾਰਾਜ ਕਹਿੰਦੇ, ਤੇਰਾ ਭਲਾ ਕਰਾਂਗੇ, ਤੇਰਾ ਭਲਾ ਕਰਨਾ ਇਹ ਸਾਡਾ ਫਰਜ਼ ਹੈ, ਨਰਕਾਂ ਨੂੰ ਨਹੀਂ ਜਾਏਗਾ। ਚਲੋ, ਸਤਿਗੁਰੂ ਜੀ ਨੇ ਬਚਨ ਕੀਤੇ, ਤੁਰ ਪਿਆ ਜੰਗਲਾਂ ਨੂੰ। ਮਨ ਵਿੱਚ ਕਹਿੰਦਾ ਜਾਂਦਾ ਹੈ, ਕਹਿੰਦਾ, ਲੈ ਵੇਖ ਲੈ, ਸਿੱਖਾਂ ਨੇ ਮੈਨੂੰ ਖੀਰ ਖਾਂਦੇ ਨੂੰ ਜਰਿਆ ਨਹੀਂ, ਤਾਈਓ ਤਾਂ ਸਤਿਗੁਰੂ ਜੀ ਪਾਸੋਂ ਇਹ ਬਚਨ ਕਹਾ ਦਿੱਤੇ ਨੇ, ਮੈਨੂੰ ਇੱਥੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਕਢਵਾ ਦਿੱਤਾ। ਸਿੱਖਾਂ ਨੇ ਪਤਾ ਨਹੀਂ ਕਿਹੜੇ ਜਨਮ ਦਾ ਮੇਰੇ ਕੋਲੋਂ ਬਦਲਾ ਲਿਆ, ਜਿਹੜਾ ਗੁਰੂ ਜੀ ਤੋਂ ਐਸਾ ਕਠੋਰ ਬਚਨ ਕਰਵਾ ਦਿੱਤਾ ਇਹਨਾਂ ਨੇ। ਸੋ ਇਉਂ ਜਾਂਦਾ ਜਾਂਦਾ ਜਾਣੀ ਗੱਲਾਂ ਬਾਤਾਂ ਕਰਦਾ ਜਾਂਦਾ, ਸਿੱਖ ਬੇਸਿਦਕਾ ਹੋ ਗਿਆ। ਇਹ ਸਿੱਖੀ ਭਰੋਸੇ ਦੀ ਹੈ, ਭਰੋਸਾ ਗਿਆ ਸਿੱਖੀ ਗਈ। ਸਿੱਖ ਦਾ ਭਲਾ ਨਹੀਂ ਹੁੰਦਾ ਜੇ ਗੁਰਸਿੱਖ ਬੇਸਿਦਕਾ ਹੋ ਜਾਵੇ, ਗੁਰੂ ਤੋਂ ਭਰੋਸਾ ਉੱਠ ਜਾਵੇ। ਤੇ ਗੁਰਮੁਖੋ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਚਿਖਾ ਚਿਣ ਲਈ, ਅੱਗ ਵੀ ਲਾ ਲਈ, ਪਰ ਸੜਨ ਦਾ ਹੌਸਲਾ ਨਾ ਪਵੇ। ਆਲੇ ਦੁਆਲੇ ਘੁੰਮੀ ਜਾਂਦਾ, ਕਦੇ ਸੱਜੇ ਪਾਸੇ, ਕਦੇ ਖੱਬੇ ਪਾਸੇ, ਆਲੇ ਦੁਆਲੇ ਘੁੰਮੀ ਜਾਂਦਾ। ਇਧਰੋਂ ਇੱਕ ਚੋਰੀ ਕਰਕੇ ਚੋਰ ਤੁਰਿਆ ਆਉਂਦਾ, ਭੱਜਿਆ ਆਉਂਦਾ। ਇਹਦਾ ਨਾਮ ਨਾ ਇਤਿਹਾਸ ਵਿੱਚ ਮਿਹਰਾ ਆਇਆ, ਮਿਹਰਾ।
ਉਹ ਚੋਰੀ ਕਰਕੇ ਧਨ ਲੈ ਕੇ ਸਿਪਾਹੀਆਂ ਤੋਂ ਬਚਣ ਲਈ ਦੌੜਿਆ ਆਉਂਦਾ। ਜਦੋਂ ਚਿਖਾ ਬਲਦੀ ਦੇਖੀ ਤਾਂ ਮਿਹਰੇ ਧਾੜਵੀ ਨੇ ਸੋਚਿਆ ਕਿ ਵਿਚਾਰੇ ਦਾ ਕੋਈ ਸੰਬੰਧੀ ਮਰ ਗਿਆ ਲੱਗਦਾ। ਹਮਦਰਦੀ ਕਰਨ ਲਈ ਕੋਲੇ ਗਿਆ, ਪੁੱਛਿਆ, ਹਾਂ ਭਾਈ, ਪਹਿਰਾਵੇ ਤੋਂ ਤਾਂ ਤੂੰ ਮੈਨੂੰ ਗੁਰੂ ਦਾ ਸਿੱਖ ਲੱਗਦਾ, ਮੈਨੂੰ ਦੱਸ ਚਿਖਾ ਦੇ ਆਲੇ ਦੁਆਲੇ ਕਿਉਂ ਘੁੰਮੀ ਜਾਂਦਾ? ਤੇਰਾ ਕੋਈ ਸੰਬੰਧੀ ਚੜ੍ਹਾਈ ਕਰ ਗਿਆ? ਮੇਰੇ ਸਮਝ ਨਹੀਂ ਆਉਂਦੀ, ਤੂੰ ਇਕੱਲੇ ਹੀ ਇਸ ਦਾ ਸੰਸਕਾਰ ਕਰਨ ਵਾਸਤੇ ਆ ਗਿਆ, ਤੇਰੇ ਨਾਲ ਨਹੀਂ ਕੋਈ ਤੁਰਿਆ? ਅੱਗੋਂ ਜਿਹੜਾ ਇਹ ਖੀਰ ਖਾਣ ਵਾਲਾ ਸਿੱਖ ਸੀ, ਜਿਹਦੀ ਚਿਖਾ ਮੱਚ ਰਹੀ ਸੀ, ਉਹ ਕਹਿੰਦਾ, ਉਹ ਗੱਲ ਸੁਣ, ਕਹਿੰਦਾ ਇਹ ਚਿਖਾ ਕਹਿੰਦਾ ਮੇਰੀ ਹੋਈ ਹੈ, ਇਹ ਚਿਖਾ ਮੈਂ ਆਪਣੇ ਸੜਨ ਲਈ ਬਾਲੀ ਹੈ। ਕਹਿੰਦਾ ਮੇਰਾ ਜਿਹੜਾ ਇਹ ਚੋਰ ਸੀ ਇਹ ਹੈਰਾਨ ਹੋ ਗਿਆ, ਹੈਰਾਨ ਹੋ ਕੇ ਪੁੱਛਿਆ, ਉਹ ਕਹਿੰਦਾ ਤੂੰ ਸੜ ਕੇ ਕਿਉਂ ਮਰਨਾ ਚਾਹੁੰਦਾ? ਇਹ ਸਰੀਰ ਸੜ ਕੇ ਮਰਨ ਵਾਸਤੇ ਥੋੜ੍ਹੀ ਹੈ। ਸਿੱਖ ਨੇ ਕਿਹਾ, ਕਹਿੰਦਾ ਇਹੀ ਤਾਂ ਸੋਚ ਕੇ ਮੈਂ ਚੱਕਰ ਕੱਢੀ ਜਾਂਦਾ ਭਾਈ, ਮੇਰੇ ਨਾਲ ਤਾਂ ਮੇਰੇ ਗੁਰਭਾਈਆਂ ਨੇ ਕਹਿੰਦਾ ਐਦਾਂ ਐਦਾਂ ਕੀਤੀ, ਸਾਰੀ ਸ਼ਿਕਾਇਤ ਗੁਰੂ ਜੀ ਨੂੰ ਲਾ ਦਿੱਤੀ ਤੇ ਮਹਾਰਾਜ ਨੇ ਮੈਨੂੰ ਹੁਣ ਮਰਨ ਵਾਸਤੇ ਹੁਕਮ ਕੀਤਾ। ਸਾਰੀ ਗੱਲਬਾਤ ਦੱਸੀ ਜਦੋਂ ਵੀ ਇਉਂ ਕਰਕੇ ਗੁਰੂ ਜੀ ਨੇ ਮੇਰਾ ਅੱਗਾ ਓਟਿਆ ਵੀ ਜੇ ਤੂੰ ਮਰ ਜਾਏ, ਤੇਰਾ ਅੱਗਾ ਓਟਦੇ ਆ, ਤੂੰ ਨਰਕਾਂ ਦੀ ਅੱਗ ਦੇ ਵਿੱਚ ਨਹੀਂ ਸੜੇਂਗਾ। ਤੇ ਗੁਰਮੁਖੋ ਮਹਾਰਾਜ ਨੇ ਕਿਹਾ ਵੀ ਇਸੇ ਵਿੱਚ ਤੇਰੀ ਭਲਾਈ ਹੈ, ਕਲਿਆਣ ਹੈ ਤੇਰੀ। ਉਸ ਮਿਹਰੇ ਧਾੜਵੀ ਦੇ ਕੋਈ ਪੂਰਬਲੇ ਭਾਗ ਜਾਗੇ, ਰੇਖ ਵਿੱਚ ਮੇਖ ਵੱਜੀ। ਕਹਿੰਦਾ ਸਿੱਖਾ, ਅੱਛਾ ਜੇ ਤੇਰਾ ਮਰਨ ਨੂੰ ਜੀ ਨਹੀਂ ਨਾ ਕਰਦਾ ਤਾਂ ਮੇਰੀ ਗੱਲ ਸੁਣ, ਮੇਰਾ ਮਨ ਮਰਨ ਲਈ ਤਿਆਰ ਹੈ। ਕਹਿੰਦਾ ਗੁਰੂ ਦੇ ਬਚਨ ਦੀ ਬਰਕਤ ਮੇਰੇ ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦੇਗੀ। ਮੇਰੇ ਕੋਲ ਆ ਵੇਖ, ਧਨ ਦੀ ਗਠੜੀ ਭਰੀ ਹੋਈ ਹੈ। ਕਹਿੰਦਾ ਅੱਛਾ ਜੇ ਤੇਰੇ ਪੁੱਤ ਪੋਤੇ ਵੀ ਖਾਣ ਨਾ ਤਾਂ ਕਹਿੰਦਾ ਇਹ ਮੁੱਦਤਾਂ ਤੱਕ ਇਹ ਕਹਿੰਦਾ ਮੁੱਕਣੀ ਨਹੀਂ, ਇਹ ਇੰਨਾ ਧਨ ਹੈ। ਕਹਿੰਦਾ ਬਸ ਤੂੰ ਕਰਨਾ ਕੀ ਹੈ, ਤੂੰ ਖਡੂਰ ਸਾਹਿਬ ਵੱਲ ਨੂੰ ਮੁਖ ਕਰਕੇ ਅਰਦਾਸ ਕਰਕੇ ਕਹਿ ਵੀ ਜਿਹੜਾ ਬਚਨ ਗੁਰੂ ਜੀ ਨੇ ਤੈਨੂੰ ਦਿੱਤਾ ਹੈ ਉਹ ਬਚਨ ਮੈਂ ਮਿਹਰੇ ਧਾੜਵੀ ਨੂੰ ਦਿੰਦਾ। ਸਿੱਖ ਨੇ ਲਾਲਚ ਵਿੱਚ ਆ ਕੇ ਧਨ ਦੇ ਬਦਲੇ ਗੁਰੂ ਜੀ ਦਾ ਬਚਨ ਵੇਚ ਦਿੱਤਾ। ਮਿਹਰੇ ਧਾੜਵੀ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ ਜੀ, ਮੈਂ ਤੁਹਾਡੇ ਬਚਨ ਤੇ ਭਰੋਸਾ ਰੱਖ ਕੇ ਆਪਦਾ ਸਰੀਰ ਸਾੜਨ ਲੱਗਿਆ। ਮਹਾਰਾਜ, ਇਹ ਬਚਨ ਹੁਣ ਮੇਰਾ ਹੋਇਆ, ਅੱਗੇ ਪਰਲੋਕ ਵਿੱਚ ਮੇਰੀ ਤੁਸੀਂ ਰੱਖਿਆ ਕਰਿਓ। ਇਹ ਕਹਿ ਕੇ ਚਿਖਾ ਵਿੱਚ ਛਾਲ ਮਾਰ ਦਿੱਤੀ।
ਭਾਈ ਸੰਤੋਖ ਸਿੰਘ ਜੀ ਦੇ ਬਚਨ ਨੇ, ਕਹਿੰਦੇ, ਸੁਰਪੁਰ ਤੇ ਬਿਵਾਨ ਚੱਲ ਆਵਾ, ਸਾਦਰ ਕਹਿ ਕੈ ਤੁਰਤ ਚੜ੍ਹਾਵਾ। ਸੁਖ ਅਨੰਤ ਮਹਿ ਜਾਇ ਰਹਿਓ ਹੈ, ਗੁਰ ਬਚ ਤੇ ਅਘ ਦੇਹ ਦਹਿਓ ਹੈ। ਗੁਰੂ ਬਚਨ ਪਰ ਜਿਹ ਪ੍ਰਤੀਤ, ਤਿਸੈ ਮਿਲੈ ਊਚੋ ਪਦ ਨੀਤ। ਐਨੇ ਚਿਰ ਨੂੰ ਕਹਿੰਦੇ ਸਿਪਾਹੀਆਂ ਨੇ ਆ ਕੇ ਖੀਰ ਖਾਣ ਵਾਲੇ ਸਿੱਖ ਨੂੰ ਫੜ ਲਿਆ। ਫੜਿਆ ਤਾਂ ਸ਼ੱਕ ਵਿੱਚ ਸੀ, ਪਰ ਜਦੋਂ ਤਲਾਸ਼ੀ ਲਈ ਤਾਂ ਇਹਦੇ ਕੋਲੋਂ ਸਾਰਾ ਧਨ ਬਰਾਮਦ ਹੋ ਗਿਆ। ਸਿਪਾਹੀਆਂ ਨੇ ਫੜ ਕੇ ਕੋਤਵਾਲ ਕੋਲ ਪੇਸ਼ ਕੀਤਾ ਜਾ ਕੇ। ਕੋਤਵਾਲ ਨੇ ਦੇਖਿਆ, ਦੇਖਣ ਸਾਰ ਹੀ ਇਹਨੂੰ ਹੁਕਮ ਦੇ ਤਾ, ਕਹਿੰਦਾ ਸਾਰਾ ਮਾਲ ਅਸਬਾਬ ਜ਼ਬਤ ਕਰ ਲਓ ਤੇ ਇਹਨੂੰ ਫਾਂਸੀ ਦੇ ਦਿਓ। ਕਹਿੰਦੇ ਹੋਰ ਚੋਰਾਂ ਦੇ ਵੀ ਕੰਨ ਹੋ ਜਾਣ, ਪਤਾ ਲੱਗ ਜੇ ਵੀ ਚੋਰੀ ਕਰਨ ਦਾ ਜਿਹੜਾ ਹਰਜਾਨਾ ਕੀ ਭੁਗਤਣਾ ਪੈਂਦਾ। ਮੌਤ ਤਾਂ ਅੱਠ ਪਹਿਰਾਂ ਵਿੱਚ ਹੀ ਆਈ, ਪਰ ਗੁਰੂ ਤੋਂ ਬੇਮੁਖ ਹੋ ਕੇ ਨਰਕ ਨੂੰ ਚਲਿਆ ਗਿਆ। ਕੋਤਵਾਲ ਨੇ ਚੋਰ ਸਮਝ ਕੇ ਇਹਨੂੰ ਫਾਂਸੀ ਦਿੱਤੀ। ਕੋਟਵਾਰ ਕੇ ਕਰਿਓ ਅਗਾਰੀ, ਤਿਨ ਦੇਖਤ ਹੀ ਗਿਰਾ ਉਚਾਰੀ। ਛੀਨ ਲੇਹੋ ਤਿਸ ਕੋ ਸਭ ਮਾਲ, ਫਾਂਸੀ ਦੇਹੋ ਜਾਏ ਤਤਕਾਲ। ਹੁਕਮ ਮਾਨ ਫਾਂਸੀ ਤਿਸ ਦੀਨਾ, ਮੂਰਖ ਮਰਿਓ ਧਰਮ ਤੇ ਹੀਨਾ। ਤਜਹਿ ਬਾਕ ਧਰ ਲੋਭ ਬਿਸਾਲਾ, ਪਾਵਹਿ ਨਰਕ ਤੁਰਤ ਹੋਏ ਕਾਲਾ। ਭਾਵੇਂ ਇਤਿਹਾਸ ਵਿੱਚ ਭਾਈ ਮਿਹਰੇ ਦੇ ਚਿਖਾ ਤੇ ਸੜ ਕੇ ਬੈਕੁੰਠ ਜਾਣ ਦੀ ਗੱਲ ਵੀ ਲਿਖੀ ਹੋਈ ਹੈ, ਪਰ ਇੱਕ ਹਿੰਦੀ ਦੀ ਤਵਾਰੀਖ ਦੇ ਵਿੱਚ ਇਹ ਵੀ ਹਵਾਲਾ ਮਿਲਦਾ ਕਿ ਉਹਨੂੰ ਅੱਗ ਨੇ ਸਾੜਿਆ ਨਹੀਂ ਸੀ। ਗੁਰੂ ਜੀ ਨੇ ਚਰਨਾਂ ਦੇ ਵਿੱਚ ਇਹ ਖਡੂਰ ਸਾਹਿਬ ਪਹੁੰਚਿਆ ਜਦੋਂ ਸੜਿਆ ਨਾ, ਇਹ ਬੇਨਤੀ ਕੀਤੀ, ਮਹਾਰਾਜ, ਨਾਲ ਸਿੱਖਾਂ ਨੂੰ ਵੀ ਨਾਲ ਲਿਆ, ਤੁਹਾਡੇ ਬਚਨਾਂ ਦੀ ਬਰਕਤ ਨਾਲ ਅੱਗ ਨੇ ਮੈਨੂੰ ਫੂਕਿਆ ਨਹੀਂ ਹੈ। ਮੈਂ ਅੱਗ ਦੀਆਂ ਮੱਚਦੀਆਂ ਲਾਟਾਂ ਦੇ ਵਿੱਚ ਜਿਉਂ ਦਾ ਤਿਉਂ ਬੈਠਾ ਰਿਹਾ। ਉਧਰ ਤੁਹਾਡੇ ਖੀਰ ਖਾਣ ਵਾਲੇ ਸਿੱਖ ਨੂੰ ਸਿਪਾਹੀ ਫੜ ਕੇ ਲੈ ਗਏ। ਮਹਾਰਾਜ, ਸ਼ਰਧਾ ਤਾਂ ਪਹਿਲਾਂ ਦੀ ਹੋਈ ਮੇਰੇ ਮਨ ਦੇ ਵਿੱਚ ਸੀ ਤੁਹਾਡੇ ਉੱਤੇ, ਇਸੇ ਲਈ ਸੜਨ ਲਈ ਤਿਆਰ ਹੋਇਆ ਸੀ ਵੀ ਜੇ ਤੁਹਾਡੇ ਬਚਨ ਨੇ ਵੀ ਜੇ ਮਰ ਕੇ ਸੜ ਕੇ ਮੱਚ ਜਾਵੇਂ, ਜੇ ਤੂੰ ਸੜ ਕੇ ਮੱਚ ਜਾਵੇਂ, ਤੇਰੀ ਕਲਿਆਣ ਹੋ ਜਾਵੇ, ਜਮਾਂ ਦੀਆਂ ਫਾਹੀਆਂ ਗਲ ਦੇ ਵਿੱਚ ਤੇਰੇ ਨਾ ਪੈਣ। ਪਰ ਮਹਾਰਾਜ, ਚਲੋ ਆਪ ਜੀ ਦਾ ਹੁਕਮ ਹੈ, ਮੈਂ ਸੜਿਆ ਨਹੀਂ, ਪਰ ਹੁਣ ਜਦੋਂ ਅੱਗ ਨੇ ਸਾੜਿਆ ਨਹੀਂ, ਇਹ ਆਪ ਜੀ ਦੀ ਬਰਕਤ ਹੈ। ਹੁਣ ਮੈਨੂੰ ਆਪਣਾ ਸਿੱਖ ਬਣਾ ਕੇ ਮੇਰੇ ਪਿਛਲੇ ਪਾਪ ਬਖਸ਼ ਦਿਓ ਮਹਾਰਾਜ।
ਸਤਿਗੁਰੂ ਜੀ ਕਹਿੰਦੇ, ਸਿੱਖ ਬਣਨ ਤੋਂ ਪਹਿਲਾਂ ਇਹ ਜ਼ਰੂਰੀ ਹੈ ਕਿ ਲੋਕਾਂ ਦਾ ਲੁੱਟਿਆ ਹੋਇਆ ਧਨ, ਪਦਾਰਥ, ਮਾਲ ਅਸਬਾਬ ਹੈ ਜਿਹੜਾ, ਮਹਾਰਾਜ ਕਹਿੰਦੇ ਪਹਿਲਾਂ ਉਹ ਵਾਪਸ ਕਰਕੇ ਆ। ਤੇ ਅੱਗੇ ਵਾਸਤੇ ਕਹਿੰਦੇ ਧਰਮ ਦੀ ਕਿਰਤ ਦਾ ਪ੍ਰਣ ਕਰ ਲੈ ਵੀ ਧਰਮ ਦੀ ਕਿਰਤ ਹੀ ਕਰਨੀ ਹੈ। ਸਭ ਦੀਆਂ ਮੱਝਾਂ, ਗਾਵਾਂ, ਪਸ਼ੂ ਆਦਿਕ ਜੋ ਵੀ ਕੁਝ ਲੁੱਟਿਆ ਉਹ ਵਾਪਸ ਕਰਕੇ ਆ। ਉਸੇ ਤਰ੍ਹਾਂ ਹੀ ਇਹਨੇ ਬਚਨ ਕਮਾਇਆ, ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖਿਆ, ਮੇਰਾ ਧਾੜਵੀ ਸਭ ਕੁਝ ਵਾਪਸ ਕਰਕੇ ਆਇਆ। ਫਿਰ ਸਦਾ ਵਾਸਤੇ ਚੋਰੀ ਛੱਡਣ ਦਾ ਪ੍ਰਣ ਕੀਤਾ, ਫਿਰ ਪੂਰਨ ਗੁਰਸਿੱਖ ਬਣਿਆ। ਇਹ ਜੀਵਨ ਮੁਕਤੀ ਪਾ ਕੇ ਜੰਮਣ ਮਰਨ ਤੋਂ ਰਹਿਤ ਹੋਇਆ। ਇਉਂ ਪਰਮਾਤਮਾ ਦੇ ਹੁਕਮ ਵਿੱਚ ਜਾਂ ਗੁਰੂ ਦੇ ਹੁਕਮ ਵਿੱਚ ਨੀਚ ਚੋਰ ਸੀ ਜਿਹੜਾ, ਇਹ ਉੱਤਮ ਬਣ ਗਿਆ। ਤੇ ਨਾ ਹੁਕਮ ਮੰਨਣ ਕਰਕੇ ਖੀਰ ਖਾਣ ਵਾਲਾ ਸਿੱਖ ਅਧੋਗਤੀ ਨੂੰ ਪ੍ਰਾਪਤ ਹੋਇਆ। ਮਹਾਰਾਜ ਜੀ ਦੇ ਬਚਨ ਨੇ ਬੜੇ ਸੋਹਣੇ। ਮਹਾਰਾਜ ਕਹਿੰਦੇ, ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਮਹਾਰਾਜ ਕਹਿੰਦੇ, ਜਿਵੇਂ ਆਪ ਜੀ ਨਾਲ ਪਹਿਲੇ ਪਹਿਲੇ ਬਚਨ ਸਾਂਝਾ ਕੀਤਾ ਸੀ ਕਿ ਜਿਹੜੀ ਸਿੱਖੀ ਹੈ ਨਾ, ਭਰੋਸੇ ਦੇ ਸਿਰ ਤੇ ਖੜ੍ਹੀ ਹੈ। ਭਰੋਸਾ ਗਿਆ, ਸਿੱਖੀ ਗਈ। ਗੁਰੂ ਜੀ ਦੇ ਬਚਨਾਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਗੁਰੂ ਜੀ ਦੇ ਬਚਨਾਂ ਤੇ ਭਰੋਸਾ ਰੱਖੀਏ, ਬਾਣੀ ਪੜ੍ਹਿਆ ਕਰੀਏ, ਸੇਵਾ ਕਰਿਆ ਕਰੀਏ, ਸਿਮਰਨ ਕਰਿਆ ਕਰੀਏ, ਤਾਂਹੀਓ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ ਦੇ ਭਾਗੀ ਬਣ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।